ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਪੁੱਜਿਆ ਜੀ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ, ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ। ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਸ਼ਹੀਦੀ ਸਭਾ ਜਿਹੜੀ ਚੱਲ ਰਹੀ ਹੈ ਤੇ ਸੰਗਤਾਂ ਦਾ ਜਿਹੜਾ ਇਕੱਠ, ਠਾਠਾ ਮਾਰਦਾ ਹੋਇਆ ਇਕੱਠ ਤੁਸੀਂ ਦੇਖ ਸਕਦੇ ਹੋ। ਸ਼੍ਰੀ ਫਤਿਹਗੜ੍ਹ ਸਾਹਿਬ ਦਾ ਇਹ ਗਲਿਆਰਾ ਅੱਗੇ ਤੇ ਡਿਊਟੀ ਸਾਹਿਬ ਤੁਸੀਂ ਦੇਖ ਸਕਦੇ ਹੋ ਤੇ ਇੱਧਰ ਗੁਰਦੁਆਰਾ ਸਾਹਿਬ ਹੈ। ਜਿਉ ਤੂੰ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਤਿਜ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਹੋਰ ਸਭਨਾ ਕੀ ਰੇਣਕਾ, ਤਉ ਆਓ ਹਮਾਰੇ ਪਾਸ। ਸ਼੍ਰੀ ਫਤਿਹਗੜ੍ਹ ਸਾਹਿਬ। ਅਹ ਸੂਚਨਾ ਇਹ ਜ਼ਰੂਰੀ ਆ ਸਾਰਿਆਂ ਵਾਸਤੇ, ਜਿੱਦਾਂ ਵੀ ਟੋਪੀ, ਨਿੱਕਰ, ਕੈਪਰੀ ਤੇ ਕਟੀ ਫਟੀ ਪੈਂਟ, ਜਰਾਬਾਂ, ਛੋਟੇ ਕੱਪੜੇ, ਮਿੰਨੀ ਸਕਰਟ ਇਹ ਕੁੜੀਆਂ ਵਾਸਤੇ। ਇਹ ਜਿਹੜੇ ਬਸਤਰ ਜਿਹੜੇ ਤੁਸੀਂ ਪਾ ਕੇ ਗੁਰਦੁਆਰਾ ਸਾਹਿਬ ਨਹੀਂ ਆਉਣੇ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੀ ਹੱਦ ਵਿੱਚ ਤੰਬਾਕੂ, ਬੀੜੀ, ਸ਼ਰਾਬ, ਕਿਸੇ ਤਰ੍ਹਾਂ ਦਾ ਨਸ਼ਾ ਜਿਹੜਾ ਨਹੀਂ ਕੀਤਾ ਜਾਣਾ ਚਾਹੀਦਾ, ਜਾਂ ਇਹ ਜਿਹੜੀਆਂ ਹਦਾਇਤਾਂ ਨੇ ਤੁਸੀਂ ਦੇਖ ਸਕਦੇ ਹੋ। ਟੋਪੀ, ਨਿੱਕਰ, ਵੱਧ ਤੋਂ ਵੱਧ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਦਸਤਾਰਾਂ ਸਜਾ ਕੇ ਜ਼ਰੂਰ ਆਉਣ, ਭਾਵੇਂ ਉਹ ਰੋਡੇ ਨੇ ਸਿਰਾਂ ਤੋਂ, ਪਰ ਉਹ ਦਸਤਾਰਾਂ ਸਜਾ ਕੇ ਜਦੋਂ ਆਉਣਗੇ, ਗੁਰੂ ਦੇ ਲੜ ਲੱਗਣਗੇ ਤਾਂ ਸਮੱਤ ਵਾਹਿਗੁਰੂ ਨੇ ਆਪੇ ਹੀ ਬਖਸ਼ ਦੇਣੀ ਹੈ। ਤੁਸੀਂ ਦੇਖ ਸਕਦੇ ਹੋ ਸ਼੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਕਰ ਰਹੇ ਹੋ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਦਰਸ਼ਨ ਸ਼੍ਰੀ ਫਤਿਹਗੜ੍ਹ ਸਾਹਿਬ। ਜਦੋਂ ਦਸਤਾਰਾਂ ਸਜਾ ਕੇ ਆਉਣਗੇ ਨੌਜਵਾਨ ਵੀਰ ਤਾਂ ਵਾਹਿਗੁਰੂ ਵਾਹਿਗੁਰੂ ਚੜ੍ਹਦੀਆਂ ਕਲਾਂ ਬਖਸ਼ੇਗਾ ਤੇ ਤੁਸੀਂ ਦੇਖੋਗੇ ਇੱਕ ਅਲੱਗ ਹੀ ਨੂਰ ਹੋਏਗਾ। ਤੇ ਦੂਜੀ ਗੱਲ, ਸਭਾ ਦੇ ਦਿਨ ਚੱਲਣਗੇ, ਸਭਾ ਤੇ ਦਰਸ਼ਨ ਕਰਨ ਆਉਣਗੇ ਤਾਂ ਬੀਬੀਆਂ, ਭੈਣ, ਬਜ਼ੁਰਗ, ਜੋ ਵੀ ਬੱਚੇ, ਤਾਂ ਜ਼ਰੂਰ ਦੱਸਿਆ ਕਰਨ ਘਰੇ ਜਾ ਕੇ ਵੀ ਇਤਿਹਾਸ ਕੀ ਹੈ। ਘਰੋਂ ਤੋਂ ਤੁਰਨ ਲੱਗੇ ਜੈਕਾਰੇ ਲਾਉਂਦੇ ਹੋਏ ਤੁਸੀਂ ਆਉਣਾ, ਮੋਟਰਸਾਈਕਲਾਂ ਤੇ ਝੰਡੇ ਲਾ ਕੇ ਆਉਣਾ, ਟਰੈਕਟਰ ਟਰਾਲੀਆਂ ਤੇ ਝੰਡੇ ਲੈ ਕੇ ਆਉਣਾ, ਤਾਂ ਇੱਕ ਅਲੱਗ ਹੀ ਜਿਹੜਾ ਪ੍ਰਭਾਵ ਪੈਂਦਾ ਕਿ ਅਸੀਂ ਗੁਰੂ ਘਰ ਚੱਲੇ ਹਾਂ, ਖੁਸ਼ੀਆਂ ਲੈਣ ਚੱਲੇ ਹਾਂ। ਤੇ ਇਹ ਤੁਸੀਂ ਦੇਖ ਸਕਦੇ ਹੋ ਗਲਿਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ। ਇੱਥੇ ਲੰਗਰ ਦਾ ਸਵਾਦ ਚੱਖਣ ਨਾ ਆਇਓ, ਗੁਰਬਾਣੀ ਸੁਣਿਓ, ਛੋਟੇ ਛੋਟੀਆਂ ਜਿੰਦਾਂ ਸਾਕਾ ਆਪਣੇ ਬੱਚਿਆਂ ਨੂੰ ਜ਼ਰੂਰ ਦੱਸਿਓ ਸ਼੍ਰੀ ਫਤਿਹਗੜ੍ਹ ਸਾਹਿਬ ਦਾ। ਛੋਟੀ ਛੋਟੀਆਂ ਜਿੰਦਾਂ, ਵੱਡੇ ਸਾਕੇ। ਸ਼੍ਰੀ ਫਤਿਹਗੜ੍ਹ ਸਾਹਿਬ ਤੁਸੀਂ ਆਇਓ, ਜ਼ਰੂਰ ਦਰਸ਼ਨ ਕਰਿਓ। ਦੁਨੀਆ ਦੀ ਸਭ ਤੋਂ ਵੱਡੀ ਤੇ ਕੀਮਤੀ ਤੇ ਵੱਡਮੁੱਲੀ ਥਾਂ ਸ਼੍ਰੀ ਫਤਿਹਗੜ੍ਹ ਸਾਹਿਬ। ਇਧਰਲੇ ਪਾਸੇ ਗਠੜੀ ਜੋੜਾ ਘਰ ਤੇ ਕੜਾਹ ਪ੍ਰਸ਼ਾਦ ਦੀ ਦੇਗ ਵਾਸਤੇ ਇਸ ਸਾਈਡ ਤੇ ਹੈਗਾ ਸਾਰਾ, ਤੁਸੀਂ ਦੇਖ ਸਕਦੇ ਹੋ। ਗੁਰੂ ਸਾਹਿਬ ਦੀ ਇਮਾਰਤ ਦਾ ਕੰਮ ਵੀ ਚੱਲ ਰਿਹਾ, ਉਹ ਤੁਸੀਂ ਮਾਇਆ ਇੱਥੇ ਪਰਚੀ ਕਟਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਡਿਊਟੀ ਸਾਹਿਬ ਆਹ ਤੁਸੀਂ ਦੇਖ ਸਕਦੇ ਹੋ ਸ਼੍ਰੀ ਫਤਿਹਗੜ੍ਹ ਸਾਹਿਬ। ਲੱਖਾਂ ਦੀਆਂ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਪੁੱਜ ਰਹੀਆਂ ਨੇ। ਤੁਸੀਂ ਪੁੱਜੋ, ਦਰਸ਼ਨ ਕਰੋ ਗੁਰੂ ਸਾਹਿਬਾਨਾਂ ਦੇ। ਜਲ ਦੀ ਸਬੀਲ ਭਗਤ ਪੂਰਨ ਸਿੰਘ ਪਿੰਗਲਵਾੜਾ ਅੰਮ੍ਰਿਤਸਰ। ਇਹ ਮੇਨ ਡਿਊਟੀ ਸਾਹਿਬ, ਗੁਰੂ ਦਰਸ਼ਨ ਕਰਨ ਤੋਂ ਪਹਿਲਾਂ ਦੇਖੋ ਪੁਰਾਤਨ ਡਿਊਟੀ ਸਾਹਿਬ, ਇੰਨਾ ਸੋਹਣਾ ਦ੍ਰਿਸ਼ ਜਿਹੜਾ ਤੁਸੀਂ ਦੇਖ ਸਕਦੇ ਹੋ। ਜਿਹੜਾ ਮੈਂ ਵੀਡੀਓ ਦੇ ਵਿੱਚ ਗੱਲ ਕਰ ਰਿਹਾ ਸੀਗਾ, ਦੇਖੋ ਅਲੱਗ ਹੀ ਮੋਟਰਸਾਈਕਲਾਂ ਦਾ ਸਰੂਰ ਬਣਦਾ। ਇਹ ਰੋਡੇ ਘੋਡੇ ਮੋਟਰਸਾਈਕਲ ਖੜੇ ਆ, ਇਹ ਜਿਹੜੇ ਝੰਡੇ ਲਾ ਕੇ ਆਏ ਹੋਏ ਨੇ। ਦੇਖੋ ਕਿਆ ਬਾਤ ਆ, ਕਿੰਨੇ ਸੋਹਣੇ ਲੱਗਦੇ ਨੇ ਬਾਈ, ਹਨਾ। ਇਦਾਂ ਤੁਸੀਂ ਵੀ ਝੰਡੇ ਲਾ ਕੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰਨ ਲਈ ਆਓ ਬਾਈ। ਸ਼੍ਰੀ ਫਤਿਹਗੜ੍ਹ ਸਾਹਿਬ ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ ਸੰਗਤ ਜੀ। ਇਹ ਬੋਰਡ ਜਿਹੜੇ ਜਗ੍ਹਾ ਜਗ੍ਹਾ ਤੇ ਲਾਇਆ, ਕਿਰਪਾ ਕਰਕੇ ਇਹਨਾਂ ਦਾ ਜ਼ਰੂਰ ਧਿਆਨ ਰੱਖਿਓ। ਇਹ ਬੋਰਡ ਤੇ ਲਿਖਿਆ ਵਾ ਕੀ ਹੈ, ਹਿੰਦੀ 'ਚ ਵੀ ਲਿਖਿਆ, ਪੰਜਾਬੀ 'ਚ ਦਾ ਲਿਖਿਆ। ਟੋਪੀ, ਨਿੱਕਰ, ਕੈਪਰੀ, ਕਟੀ ਫਟੀ ਪੈਂਟ, ਜਰਾਬਾਂ, ਛੋਟੇ ਕੱਪੜੇ, ਮਿੰਨੀ ਸਕਰਟ ਇਹ ਪਾ ਕੇ ਗੁਰੂ ਘਰ ਨਹੀਂ ਆਉਣਾ। ਇਹ ਤੁਸੀਂ ਦੇਖ ਸਕਦੇ ਹੋ। ਨਿਰੰਤਰ ਸੇਵਾ ਦਾ ਕੰਮ ਵੀ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ। ਸ੍ਰੀ ਫਤਿਹਗੜ੍ਹ ਸਾਹਿਬ ਆ ਕੇ ਸੇਵਾ ਵੀ ਕਰੋ, ਸੇਵਾ ਦਾ ਫਲ ਜਿਹੜਾ ਵੱਡਾ ਫਲ ਤੁਹਾਨੂੰ ਮਿਲਣਾ ਹੈ। ਦਰਸ਼ਨ ਕਰਨੇ ਆ ਉਹ ਜ਼ਰੂਰ ਕਰੋ, ਪਰ ਨਾਲ ਨਾਲ ਸੇਵਾ ਵੀ ਕਰਦੇ ਰਹੋ। ਛੋਟੇ ਛੋਟੇ ਬੱਚੇ ਆ ਰਹੇ ਨੇ, ਤੁਸੀਂ ਵੀ ਆਓ ਸੰਗਤ ਜੀ ਸ੍ਰੀ ਫਤਿਹਗੜ੍ਹ ਸਾਹਿਬ ਦਰਸ਼ਨ ਕਰਨ ਵਾਸਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸੰਗਤਾਂ ਦਰਸ਼ਨ ਕਰ ਸਕਣ। ਇਹ ਠੰਡਾ ਬੁਰਜ ਸਾਹਿਬ ਹੈ, ਜਿੱਥੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦੀ ਤੋਂ ਪਹਿਲਾਂ ਇਹ ਠੰਡਾ ਬੁਰਜ ਦੇ ਉੱਤੇ ਜਿਹੜਾ ਰੱਖਿਆ ਗਿਆ ਸੀਗਾ। ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਠੰਡਾ ਬੁਰਜ ਸਾਹਿਬ, ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਸ਼੍ਰੀ ਫਤਿਹਗੜ੍ਹ ਸਾਹਿਬ ਠੰਡਾ ਬੁਰਜ ਸਾਹਿਬ ਇੱਕ ਆਹ ਦੇਖ ਸਕਦੇ ਹੋ ਤੁਸੀਂ ਠੰਡਾ ਬੁਰਜ ਸਾਹਿਬ। ਲਹਾਨੀ ਸ਼ਹਾਦਤ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਪੂਰੇ ਪਰਿਵਾਰ ਦੀ ਸ਼ਹਾਦਤ, ਸਿੰਘ ਸਿੰਘ ਸ਼ਹੀਦਾਂ ਦੀ ਸ਼ਹਾਦਤ ਤੁਸੀਂ ਦੇਖ ਸਕਦੇ ਹੋ। ਸ਼੍ਰੀ ਫਤਿਹਗੜ੍ਹ ਸਾਹਿਬ ਠੰਡਾ ਬੁਰਜ ਸਾਹਿਬ, ਸੰਗਤ ਜਿਹੜੀ ਲੱਖਾਂ ਦੀ ਗਿਣਤੀ ਵਿੱਚ ਪੁੱਜ ਰਹੀ ਹੈ। ਲੈ ਵੀ ਮੁੰਡਾ ਹੱਸ। ਇੱਧਰ ਦਰਸ਼ਨ ਕਰੋ ਜੀ ਸਰੋਵਰ ਸਾਹਿਬ ਦੇ। ਸੰਗਤਾਂ ਆਪਣੇ ਇਸ਼ਨਾਨ ਕਰਕੇ, ਪੰਜ ਇਸ਼ਨਾਨਾਂ ਕਰਕੇ ਜਿਹੜੀਆਂ ਜਿਨ੍ਹਾਂ ਦੇ ਦੁੱਖ ਟੁੱਟਦੇ ਨੇ। ਅਹ ਠੰਡਾ ਬੁਰਜ ਸਾਹਿਬ ਗੁਰਦੁਆਰਾ ਦੇ ਨਾਲ ਹੀ ਸਰੋਵਰ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ।
ਪੰਜ ਇਸ਼ਨਾਨੇ ਜਾਂ ਇਸ਼ਨਾਨ ਕਰਕੇ ਤੁਸੀਂ ਜਿਹੜਾ ਜੀਵਨ ਸਫਲ ਕਰ ਸਕਦੇ ਹੋ। ਸੰਡਾਪੁਰ ਚ ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਨੇ ਤੇ ਨਾਲ ਹੀ ਸਰੋਵਰ ਤੁਸੀਂ ਦੇਖ ਸਕਦੇ ਹੋ। ਸੰਗਤਾਂ ਜਿਹੜੀਆਂ ਪੰਜ ਇਸ਼ਨਾਨੇ ਤੇ ਇਸ਼ਨਾਨ ਕਰ ਰਹੀਆਂ ਨੇ ਗੁਰੂ ਘਰ ਮੱਥਾ ਟੇਕਣ ਤੋਂ ਪਹਿਲਾਂ। ਦੀਆਂ ਲਾਡਲੀਆਂ ਫੌਜਾਂ ਆਹ ਦੇਖ ਸਕਦੇ ਹੋ ਸੰਗਤੋ। ਆਹ ਦੇਖੋ, ਇੱਧਰਲੇ ਪਾਸੇ ਲੰਗਰ ਦੀ ਜਿਹੜੀ ਤਿਆਰੀ ਚੱਲ ਰਹੀ ਹੈ, ਲੰਗਰ ਹਾਲ ਬਣ ਰਹੇ ਨੇ ਲਗਾਤਾਰ, ਤੁਸੀਂ ਦੇਖ ਸਕਦੇ ਹੋ। ਸ਼੍ਰੀ ਫਤਿਹਗੜ੍ਹ ਸਾਹਿਬ ਦੁਕਾਨਾਂ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ। ਨਿਹੰਗ ਸਿੰਘ ਜਥੇਬੰਦੀਆਂ ਆਪਣੇ ਲੈ ਕੇ ਬੈਠੇ ਨੇ ਸਮਾਨ ਸ਼ਰਦਈ। ਪ੍ਰਸ਼ਾਸਨ ਵੱਲੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਜਿਹੜੀਆਂ ਲੱਗੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਇੱਧਰਲੇ ਪਾਸੇ ਦੁਕਾਨਾਂ, ਆਹ ਦੇਖੋ ਬਈ, ਲੰਗਰਾਂ ਦੀ ਤਿਆਰੀ ਕਰ ਰਹੀਆਂ ਸੰਗਤਾਂ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ, ਆਪਣੇ ਸਾਜੋ ਸਮਾਨ ਲਿਆ ਕੇ ਆ ਕਰਾਹ ਦੇ ਨਾਲ ਲੰਗਰਾਂ ਦੀ ਤਿਆਰੀ ਜਿਹੜੀ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਨਵੇਂ ਬਾਥਰੂਮ ਤੇ ਸੰਗਤਾਂ ਵਾਸਤੇ ਲੰਗਰਾਂ ਦੀਆਂ ਤਿਆਰੀਆਂ। ਚਾਰ ਸਾਢੇ ਚਾਰ ਸੌ ਤੋਂ ਵੱਧ ਜਿਹੜੇ ਲੰਗਰ ਔਨ ਰਿਕਾਰਡ ਹੋਇਆ, ਜਿਹੜੀ ਚੌਦਾਂ ਤਰੀਕ ਨੂੰ, ਬਾਰਾਂ ਤਰੀਕ ਨੂੰ ਮੀਟਿੰਗ ਸੀਗੀ ਸਿੰਘ ਸਾਹਿਬਾਨਾਂ ਦੇ ਨਾਲ, ਉਹਦੇ ਵਿੱਚ ਰਜਿਸਟਰ ਜਿਹੜੇ ਸਾਢੇ ਚਾਰ ਸੌ ਲੰਗਰ ਇਸ ਵਾਰੀ ਫਤਿਹਗੜ੍ਹ ਸਾਹਿਬ ਤੇ, ਬਾਕੀ ਜਿਹੜੇ ਉਂਝ ਹੋਣਗੇ ਉਹ ਇਸ ਤੋਂ ਵੱਧ ਆ। ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਦੀ ਬਿਲਡਿੰਗ ਜਿੱਥੇ ਹੋਸਟਲ ਹੈਗਾ, ਤੁਸੀਂ ਦੇਖ ਸਕਦੇ ਹੋ। ਇੱਥੇ ਲੰਗਰ ਇਹ ਲੰਗਰ ਲੱਗ ਜਾਣਾ, ਜਿਹੜੀ ਖਾਲੀ ਜਗ੍ਹਾ ਪਈ ਆ ਤੁਸੀਂ ਦੇਖ ਸਕਦੇ ਹੋ। ਆ ਪਹਿਲਾਂ ਹੀ ਚਾਰ ਪੰਜ ਜਾਂ ਪੰਦਰਾਂ ਵੀਹ ਦਿਨ ਪਹਿਲਾਂ ਹੀ ਬੋਰਡ ਲਾਏ ਜਾਂਦੇ ਆ, ਆਪਣੀ ਜਗ੍ਹਾ ਤਿਆਰ ਕੀਤੀ ਜਾਂਦੀ ਹੈ ਲੰਗਰਾਂ ਵਾਸਤੇ। ਇਹ ਸਾਹਮਣੇ ਜਿਹੜੀ ਤੁਸੀਂ ਬਿਲਡਿੰਗ ਦੇਖ ਰਹੇ ਹੋ, ਵਰਲਡ ਸਿੱਖ ਯੂਨੀਵਰਸਿਟੀ ਸ਼੍ਰੋਮਣੀ ਕਮੇਟੀ ਅਦਾਰਾ, ਜਿਹੜਾ ਵਰਲਡ ਸਿੱਖ ਯੂਨੀਵਰਸਿਟੀ ਸ੍ਰੀ ਫਤਿਹਗੜ੍ਹ ਸਾਹਿਬ ਦੀ ਇਮਾਰਤ ਤੁਸੀਂ ਦੇਖ ਸਕਦੇ ਹੋ। ਜੋਤੀ ਸਰੂਪ ਗੁਰਦੁਆਰਾ ਸਾਹਿਬ ਦੇ ਕੋਲ ਹੀ ਹੈਗੀ ਪੈ ਜਾਂਦੀ ਹੈ ਇਹ, ਤੁਸੀਂ ਦੇਖ ਸਕਦੇ ਹੋ ਬਿਲਡਿੰਗ। ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਬੋਰਡ ਲੱਗਿਆ ਹੋਇਆ। ਇਹ ਮੇਨ ਗੇਟ ਹੈਗਾ ਇਹਦਾ।
ਦੇਖ ਸਕਦੇ ਹੋ ਸ਼੍ਰੀ ਫਤਿਹਗੜ੍ਹ ਸਾਹਿਬ ਸੰਗਤਾਂ ਹੁੰਮ ਹੁਮਾ ਕੇ ਪੁੱਜ ਰਹੀਆਂ, ਬਹੁਤ ਜ਼ਿਆਦਾ ਆ। ਆ ਬੱਸਾਂ ਭਰ ਭਰ ਕੇ ਆਈਆਂ, ਤੁਸੀਂ ਦੇਖ ਸਕਦੇ ਹੋ ਝੰਡੇ ਲੱਗੇ ਹੋਏ ਨੇ ਬੱਸਾਂ ਤੇ। ਜਿੱਦਾਂ ਆਪਾਂ ਪਹਿਲਾਂ ਹੀ ਗੱਲ ਕਰਦੇ ਸੀਗੇ, ਦੀਪ ਸਿੱਧੂ ਤੇ ਸੰਤ ਭਿੰਡਰਾਂ ਵਾਲਿਆਂ ਦੀ ਫੋਟੋ ਲੱਗੀ ਹੋਈ ਹੈ ਬੱਸ ਤੇ। ਇਹ ਵਰਲਡ ਯੂਨੀਵਰਸਿਟੀ ਦੇ ਸਟੂਡੈਂਟ ਜਿਹੜੇ ਪੜ੍ਹ ਕੇ ਆ ਰਹੇ ਨੇ, ਪੜ੍ਹ ਕੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਸ੍ਰੀ ਫਤਿਹਗੜ੍ਹ ਸਾਹਿਬ, ਜਿੱਦਾਂ ਆਪਾਂ ਪਹਿਲਾਂ ਹੀ ਗੱਲ ਕਰ ਰਹੇ ਸੀਗੇ, ਬੱਸਾਂ ਭਰ ਕੇ ਗੁਰੂ ਘਰ ਸਾਹਿਬ ਦਰਸ਼ਨ ਕਰਨ ਵਾਸਤੇ ਜਿਹੜੀਆਂ ਪੁੱਜ ਰਹੀਆਂ ਨੇ। ਨੀਲੇ ਤੇ ਪੀਲੇ ਦੁਪੱਟੇ ਲੈ ਕੇ ਬੀਬੀਆਂ ਜਿਹੜੀਆਂ ਗੁਰੂ ਘਰ ਆ ਰਹੀਆਂ ਨੇ, ਬੱਚੇ ਸੋਹਣੇ ਦਸਤਾਰਾਂ ਸਜਾ ਕੇ ਗੁਰੂ ਦੇ ਲੰਗਰ ਜਿਹੜੇ ਚੱਲ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਉਹ ਦੇਖੋ ਟਰੈਕਟਰ, ਟਰੈਕਟਰ ਤੇ ਲੱਗੇ ਝੰਡੇ, ਗੰਨੇ ਦਾ ਰਸ ਦਾ ਲੰਗਰ ਜਿਹੜਾ ਚੱਲ ਰਿਹਾ। ਭਾਂਤ ਭਾਂਤ ਦੇ ਲੰਗਰ ਨੇ। ਲੰਗਰਾਂ ਦੇ ਨਾਲ ਤੁਸੀਂ ਇੱਥੇ ਕਮਾਈ ਸੇਵਾ ਕਰੋ ਜ਼ਰੂਰ ਤੇ ਨਾਮ ਜਪੋ। ਬਹੁਤ ਸਾਰੀਆਂ ਬੱਸਾਂ, ਉਹਦੇ ਨਿਹੰਗ ਸਿੰਘਾਂ ਦਾ ਘੋੜਾ ਤੁਹਾਨੂੰ ਦਿਖਾਉਣਾ। ਦੇਖੋ ਛੋਟਾ ਜਿਹਾ ਭਜੰਗੀ ਘੋੜਾ ਲੈ ਕੇ ਜਾ ਰਿਹਾ। ਵਾਹ ਕਮਾਲ, ਗੁਰੂ ਦੀਆਂ ਲਾਡਲੀਆਂ ਫੌਜਾਂ। ਦੇਖੋ ਛੋਟਾ ਜਿਹਾ ਬੱਚਾ ਛੇ ਸੱਤ ਸਾਲ ਦਾ, ਦੇਖੋ ਨਿਡਰ ਘੋੜੇ ਨੂੰ ਜਾ ਰਿਹਾ। ਨਿਹੰਗ ਜਥੇਬੰਦੀਆਂ ਜਿਹੜੀਆਂ ਪੁੱਜੀਆਂ ਹੋਈਆਂ ਨੇ। ਬਾਕੀ ਅਪਡੇਟ ਤੁਹਾਨੂੰ ਨਾਲ ਦੀ ਨਾਲ ਕਰੀ ਜਾਵਾਂਗੇ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿਹੜੀ ਚੀਜ਼ ਦੀ ਤੁਹਾਨੂੰ ਅਪਡੇਟ ਚਾਹੀਦੀ ਆ, ਉਹ ਨਾਲ ਦੀ ਨਾਲ ਆਪਾਂ ਤੁਹਾਨੂੰ ਦਵਾਂਗੇ। ਟ੍ਰੈਫਿਕ ਦਾ ਅਨੁਸ਼ਾਸਨ ਜ਼ਰੂਰ ਰੱਖਿਓ, ਲਾਈਨ ਤੋੜ ਕੇ ਕੋਈ ਵੀ ਬੰਦਾ ਇੱਧਰ ਉੱਧਰ ਨਾ ਜਾਵੇ ਤਾਂ ਜੋ ਟ੍ਰੈਫਿਕ ਜਾਮ ਨਾ ਹੋ ਜਾਵੇ। ਭਾਵੇਂ ਇੱਧਰ ਸੜਕ ਖਾਲੀ ਹੈ ਇੱਕ ਪਾਸੇ ਦੀ, ਆਪਾਂ ਬਿਲਕੁਲ ਲਾਈਨ ਦੇ ਵਿੱਚ ਲਾ ਕੇ ਹੀ ਆਉਣਾ ਜਾਣਾ। ਤੁਸੀਂ ਦੇਖ ਸਕਦੇ ਹੋ ਸ਼੍ਰੀ ਫਤਿਹਗੜ੍ਹ ਸਾਹਿਬ ਸੰਗਤਾਂ ਲੋਕ ਬਹੁਤ ਆਉਂਦੇ ਨੇ ਤੇ ਲੋਕ ਆਪਣਾ ਜਿਹੜਾ ਬਿਜ਼ਨਸ ਵੀ ਕਰਦੇ ਨੇ, ਦੁਕਾਨਾਂ ਲੱਗਦੀਆਂ ਨੇ ਭਾਂਤ ਭਾਂਤ ਦੀਆਂ। ਹੋ ਸਕੇ ਤਾਂ ਸਿੰਘਾਂ ਕੋਲੋਂ ਸਰਦਈ ਜ਼ਰੂਰ ਪੀਓ। ਸਰਦਈ ਬਹੁਤ ਵਧੀਆ ਕਮਾਲ ਦੀ ਚੀਜ਼ ਹੈ। ਹੋਰ ਕੋਲਡ ਡਰਿੰਕ ਡਰਿੰਕ ਪੀਣ ਨਾਲੋਂ ਨਾ ਸੰਗਤ ਜੀ, ਜੇ ਇੱਥੇ ਨਿਹੰਗ ਸਿੰਘਾਂ ਕੋਲੋਂ ਸਰਦਈ ਪੀਓਗੇ ਤੁਸੀਂ ਬਦਾਮਾਂ ਵਾਲੀ, ਉਹ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਗੁਰੂ ਘਰ ਹੋਰ ਕੋਲਡ ਡਰਿੰਕ ਮਿਰਚ ਮਸਾਲੇ ਨਾ ਪੀਓ, ਠੰਡਿਆਈ ਜਿਹੜੀ ਸਰਦਈ ਵੀ ਕਹਿ ਦਿੰਦੇ ਆ, ਉਹ ਜ਼ਰੂਰ ਪੀਓ। ਉਹ ਨਾਲ ਤਾਂ ਐਨਰਜੀ ਆਊਗੀ ਸਰੀਰ ਨੂੰ, ਨਾਲੇ ਵੈਸੇ ਹੀ ਬਹੁਤ ਵਧੀਆ ਉਹ ਤਾਕਤ ਵਾਲੀ ਚੀਜ਼ ਹੈ। ਤੁਸੀਂ ਦਰਸ਼ਨ ਕਰ ਸਕਦੇ ਹੋ ਜੋਤੀ ਸਰੂਪ ਗੁਰਦੁਆਰਾ ਸਾਹਿਬ, ਜੋਤੀ ਸਰੂਪ ਗੁਰਦੁਆਰਾ ਸਾਹਿਬ। ਉੱਪਰਲੇ ਪਾਸੇ ਗੁੰਮਟ ਦਾ ਕੰਮ ਜਿਹੜਾ ਚੱਲ ਰਿਹਾ ਇਮਾਰਤ ਦਾ, ਜੋਤੀ ਸਰੂਪ ਸਾਹਿਬ। ਲਾਸਟ ਆਖਰੀ ਦਿਨ ਜਿਹੜਾ ਨਗਰ ਕੀਰਤਨ ਨਿਕਲਦਾ, ਇੱਥੇ ਹੀ ਸਮਾਪਤੀ ਹੁੰਦੀ ਹੈ ਗੁਰਦੁਆਰਾ ਸਾਹਿਬ ਆ ਕੇ, ਤੁਸੀਂ ਦੇਖ ਸਕਦੇ ਹੋ। ਖੜ੍ਹ ਜਾ, ਸਬਰ ਕਰ ਲਾ ਭਾਈ।
ਇਹ ਆ ਮਟਕਾ ਚੌਂਕ ਜਾਂ ਕਹਿ ਦਿੰਦੇ ਆ ਖੰਡਾ ਸਾਹਿਬ ਚੌਂਕ, ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਦੇ ਨੇੜੇ ਹੀ ਹੈ। ਇਹ ਵੀ ਪਛਾਣ ਹੈ, ਤੁਸੀਂ ਦੇਖ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਅੱਗੇ ਵੀ ਵੀਡੀਓ ਆਉਂਦੀਆਂ ਰਹਿਣਗੀਆਂ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।